ਪੁਲਿਸ ਕਮਿਸ਼ਨਰ ਟੈਂਪਰੇਸਰ ਵਿੱਚ ਪੀਐਸ ਕੈਂਟ ਉਹਨਾਂ ਨੇ ਦੋ ਮੁਕਦਮੇ ਟਰੇਸ ਕੀਤੇ ਹੈ ਐਫਆਈਆਰ ਨੰਬਰ 164/24 ਤੇ ਐਫਆਈਆਰ ਨੰਬਰ 157/24 ਜਿਹੜਾ ਐਫਆਈਆਰ ਨੰਬਰ 164/24 ਹੈ ਉਹਦੇ ਚ ਅਕਿਊਜ਼ਡ ਹੈਗਾ ਸਾਹਿਲ ਅਲੈਸ ਕਾਲੂ ਉਹਦੇ ਤੇ ਆਲਰੇਡੀ 21 ਪਰਚੇ ਸੀਗੇ 307B ਤੇ ਵੀ 379B ਦੇ ਵੀ ਪਰਚੇ ਸੀ ਨਾਲ ਐਨਡੀਪੀਐਸ ਐਕਟ ਦੇ ਪਰਚੇ ਸੀ ਉਤੇ ਇੱਕ ਪਰਚਾ ਸੀਗਾ 452 ਤੇ 423 ਦਾ ਤੇ ਥਾਣੇ ਦੀ ਪੁਲਿਸ ਉਹਨੂੰ ਰੈਸਟ ਕਰਨ ਗਈ ਸੀ ਅੰਡਰ ਦਾ ਡਾਇਰੈਕਸ਼ਨਸ ਆਫ ਕਮਿਸ਼ਨਰ ਪੁਲਿਸ ਅਮਰਸੇਸ ਦਾ ਕੁੜੀ ਪ੍ਰੀਤ ਸਿੰਘ ਪੁਲਰ ਸਾਹਿਬ ਤੇ ਜਦੋਂ ਰੈਸਟ ਕਰਨ ਗਈ ਤੇ ਉਹ ਕਾਲੂ ਭੱਜੇ ਆਪਣੇ ਉਥੋਂ ਤੇ ਸਾਡੀ ਟੀਮ ਨੇ ਉਹਨੂੰ ਰੈਸਟ ਕਰ ਲਿਆ ਤੇ ਜਦੋਂ ਉਹਨੂੰ ਰੈਸਟ ਕੀਤਾ ਉਹਦੀ ਸਰਚ ਵਿੱਚੋਂ ਜਮਤਲਾਸ਼ੀ ਵਿੱਚੋਂ ਉਹ ਉਤੋਂ ਹੀਰੋਇਨ ਵੀ ਮਿਲੀ 265 ਗ੍ਰਾਮ ਹੀਰੋਇਨ ਮਿਲੀ ਤੇ ਜਿਹੜੇ 452 ਤੇ 23 ਦੇ ਪਰਚੇ ਵਿੱਚ ਅਰੈਸਟਤਾ ਸੀ ਪਾਈ ਹੈ ਨਾਲ ਜਿਹੜਾ ਆਹ ਵਾਲਾ ਹੈਗਾ ਇੱਕ ਨਵਾਂ ਪਰਚਾ ਵੀ ਉੱਤੇ ਦਰਜ ਰਿਸਟਰ ਹੋਇਆ ਤੇ ਇਹ ਬੇਸਿਕਲੀ ਆਪਣਾ ਗਵਾਲ ਮੰਡੀ ਏਰੀਆ ਦੇ ਵਿੱਚ ਜ਼ਿਆਦਾ ਆਪਰੇਟ ਕਰਦਾ ਸੀ ਤੇ ਸਾਰਿਆਂ ਨੂੰ ਉੱਥੇ ਹੀ ਇਹ ਸਪਲਾਈ ਕਰਦਾ ਸੀ ਤੇ ਇਹਨੂੰ ਆਪਣਾ ਫੜਕੇ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਸਰ ਇਹ ਉਹ ਵੀ ਮਾਮਲਾ ਜਿਹਦੇ ਵਿੱਚ ਇੱਕ ਪੁਲਿਸ ਅਫਸਰ ਇੰਝ ਲੇਡ ਹੋਇਆ ਸੀ ਉਹ ਹੀ ਹੈ ਜਿਹਦੇ ਉਹਨੂੰ ਫੜਦੇ ਫੜਦੇ ਜਿਹੜਾ ਹਾਂਜੀ ਬਿਲਕੁਲ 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 ਉਹ ਇਹਦੇ ਤੇ 21 21 ਮੁਕਦਮੇ ਹੋਰ ਦਰਜ ਹੈਗੇ ਜੀ ਇਹਦੇ ਤੇ 21 21 ਮਾਮਲੇ ਜਿਹੜੇ ਦਰਜ ਨੇ ਉਹਦੇ ਵਿੱਚ ਮਾਣਜੋਗ ਦਾਅਤੂਰ ਨੂੰ ਕੀ ਸਜ਼ਾ ਜਾਵਦਾ ਹੋਏ ਨਾ ਉਹ ਹਾਲੇ ਸੇ ਰਿਕਾਰਡ ਚੈੱਕ ਕਰਾ ਰਹੇ ਹਾਂ ਬਾਕੀ ਕਈ ਮੁਕਦਮੇ ਚ ਆਨਬੀਲ ਵੀ ਹੈ ਜੀ ਸਰ ਮੇਨ ਡਰੱਗਸ ਦਾ ਹੀ ਨਾ ਕੰਮ ਨਹੀਂ ਮੇਨ ਡਰੱਗਸ ਦਾ ਵੀ ਆਪਣਾ ਸਨੇਚਿੰਗ ਦਾ ਵੀ ਚੋਰੀ ਦਾ ਵੀ ਤੇ ਸਨੇਚਿੰਗ ਚੋਰੀ ਤੇ ਡਰੱਗਸ ਦਾ ਮੇਨ ਇਹਦਾ ਹੈਗਾ ਜੀ ਕਿਹੜਾ ਕਿਹੜਾ ਜਾਦਾ ਹੈ ਮਾਮਲੇ ਦਰਜ ਇਹ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦੀ ਵਕਫਾ ਆਪਣੀ ਅੱਗੇ ਦਰਜ ਹੈਗੇ ਮੁਕਦਮੇ ਦਰਜ ਨੇ ਸਰ ਟੋਟਲ ਕਿੰਨੇ ਆਨੇ ਇਹ ਹਲੇ ਇਕੱਲਾ ਹੀ ਸੀਗਾ ਜੀ ਸਾਹਿਲ ਲਾ ਇਸਕਾ ਹਾਂਜੀ ਹਾਂਜੀ ਪਰਿਵਾਰਿਕ ਬੈਕਗ੍ਰਾਉਂਡ ਪਰਿਵਾਰਿਕ ਜਿੱਤੇ ਇੱਕ ਹੀ ਮੁਕਦਮੇ ਦਰਜ ਨੇ ਨੋਟੋਰੀਅਸ ਬੰਦਾ ਹੀ ਹੈ ਜੀ ਇੱਕ ਜਿਹੜਾ ਦੂਸਰਾ ਮੁਕਦਮਾ ਹੈਗਾ 157/ 24 ਉਹਦੇ ਚ ਗੌਰਵ ਤੇ ਸੰਦੀਪ ਅਸੀਂ ਅ ਗ੍ਰਿਫਤਾਰ ਕੀਤੇ ਹੈ ਉਹਨਾਂ ਦੀ ਏਜ ਹੈਗੀ 20 ਤੋਂ 21 ਸਾਲ ਹੈਗੀ ਹੈ ਉਹਨਾਂ ਤੋਂ ਰਿਕਵਰੀ ਅਸੀਂ ਕੀਤੀ ਹੈ ਇੱਕ ਐਕਟਿਵਾ ਇੱਕ ਮੋਟਰਸਾਈਕਲ ਦੀ ਕੀਤੀ ਹੈ ਇੱਕ ਮੋਬਾਈਲ ਫੋਨ ਤੇ ਇੱਕ ਪਿਸਟਲ ਤੇ ਦੋ ਰਾਉਂਡ ਦੀ ਅਸੀਂ ਰਿਕਵਰੀ ਕੀਤੀ ਹੈ ਇਹ ਛਾਟਾ ਬਾਈਪਾਸ ਦੇ ਰਹਿਣ ਵਾਲੇ ਹੈ ਤੇ ਇਹਨਾਂ ਤੇ ਵੀ ਆਪਣਾ ਵਕਫ ਵਕ ਮੁਕਦਮੇ ਦਰਜ ਹੈਗੇ ਹੈ 307 ਦੇ ਵੀ ਹੈਗੇ ਤੇ 379 बी ਦੇ ਵੀ ਹਗੇ ਤੇ ਬੇਸਿਕਲੀ ਨਸ਼ੇੜੀ ਹੈਗੇ ਆ ਇਹਨਾਂ ਦਾ ਜੋ ਸਨ ਪ੍ਰੀਲੀਮਿਨਰੀ ਇਨਕੁਆਇਰੀ ਤੋਂ ਪਤਾ ਚੱਲੇ ਇਹਨਾਂ ਦਾ ਇੱਕ ਹੋਰ ਸਾਥੀ ਹੈ ਉਹ ਵੀ ਗ੍ਰਿਫਤਾਰ ਕਰਨ ਹਾਲੇ ਬਾਕੀ ਹੈ ਤੇ ਅਸੀਂ ਟੀਮਸ ਬਣਾ ਕੇ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰਾਂਗੇ ਇਹਨਾਂ ਦੇ ਬੀਜ ਤੋਂ 21 ਸਾਲ ਦੇ ਜੀ ਹਾਂਜੀ ਸਰ ਇਹ ਪੜ੍ਹੇ ਲਿਖਿਆ ਚੰਨ ਪੜ੍ਹਦੇ ਨਹੀਂ ਨਹੀਂ ਇਹ ਕੋਈ 10ਵੀਂ ਪਾਸ ਹੈ ਕੋਈ 8ਵੀਂ ਪਾਸ ਹੈ ਜੀ ਇਹਨਾਂ ਨੇ ਹੋਰ ਵੀ ਕੰਮ ਕਰਦੇ ਸੀ ਬੇਸਿਕਲੀ ਜਨਾ ਤੇ ਇਨੇ ਮੁਕਦਮੇ ਦਰਸਨੇ ਆ ਜ਼ਿਆਦਾਤਰ 스내ਚਿੰਗ ਤੇ ਨੋਟਿਸ਼ ਐਕਟੀਵਿਟੀਜ਼ ਦੇ ਚੀਜ਼ ਹੋਰ ਇਹ ਵਾਲਵਰਸ ਵੀ ਇਜ਼ ਇਨ ਦ ਸੇਮ ਆਪਰਾਮੋਦ ਹੈ ਉਹਦੇ ਨਾਲ ਇਹਨਾਂ ਨੇ ਕੋਈ ਵਾਰਤਾ ਕੀ ਉਹ ਹੱਲੇ ਅਸੀਂ ਐਕਸਪਲੋਰ ਕਰ ਰਹੇ ਹੱਲੇ ਅਸੀਂ ਹੱਲੇ ਸਾਡੇ ਨੋਟਿਸ ਵਿੱਚ ਨਹੀਂ ਆਇਆ ਇਹ ਤਾਂ ਦੇਸੀ ਆ ਜਾਂ ਕਿਸੇ ਕੰਟਰੀ ਮੇਡ ਹੈ ਜੀ ਕੰਟਰੀ ਮੇਡ ਹੈ ਠੀਕ ਹੈ